ਹੈਲੋ,
ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਸਤਿ ਸ੍ਰੀ ਅਕਾਲ ਬਾਈ, ਕੌਣ ਬੋਲਦਾ?
ਆ ਬਾਈ ਅਹ ਚਮਕੌਰ ਬੋਲ ਬੋਲ ਰਹੇ ਹੋ?
ਹਾਂ, ਚਮਕੌਰ।
ਆ ਬਾਈ ਮੈਂ ਜਸਕਰਨ ਧਾਲੀਵਾਲ ਗੱਲ ਕਰ ਰਿਹਾ ਜੀ ਤੁਹਾਡੀ ਬੈਂਕ ਚੋਂ ਜੀ।
ਸਾਡੀ ਤਾਂ ਬੈਂਕ ਹੀ ਹੈ ਨਹੀਂ ਬਾਈ ਕੋਈ, ਮੈਂ ਤਾਂ ਦਿਹਾੜੀ ਕਰਦਾ ਬਾਈ।
ਨਹੀਂ ਨਹੀਂ ਬਾਈ, ਅਹ ਮਤਲਬ ਜਿਹੜੀ ਬੈਂਕ ਆ ਨਾ ਉਹਦਾ ਨਾਮ ਤੁਹਾਡੀ ਬੈਂਕ ਹੈ। ਤੁਸੀਂ ਕਾਲ ਕੀਤੀ ਸੀ ਨਾ ਕੱਲ ਮੈਨੇਜਰ ਸਾਹਿਬ ਨੂੰ ਲੋਨ ਲੋਨ ਕਰਾਉਣ ਸੰਬੰਧੀ।
ਅੱਛਾ, ਉਹ ਆ ਬਾਈ ਜਿਹੜਾ ਤੂੰ ਕਰਜ਼ੇ ਕੁਰਜ਼ੇ ਦਿੰਨੇ ਆ, ਪੈਸੇ ਪੂਸੇ ਦਿੰਨੇ ਆ।
ਹਾਂ ਜੀ, ਤੇ ਉਹ ਮੈਨੇਜਰ ਸਾਹਿਬ ਨੇ ਬਾਈ ਭੇਜਿਆ ਸੀਗਾ ਤੇ ਮੈਂ ਇੱਥੇ ਬਾਜਾ ਚੌਂਕ 'ਚ ਖੜਾ ਸੀ ਜੈਤੋ।
ਹਾਂ,
ਤੇ ਉਹ ਆਪਣਾ ਐਡਰੈਸ ਦੱਸ ਦਿੰਦੇ ਬਾਈ ਜੀ, ਐਡਰੈਸ ਭੇਜ ਦਿੰਦੇ।
ਡਰੈਸ ਤਾਂ ਬਾਈ ਪਾਉਂਦਾ ਨਹੀਂ ਮੈਂ, ਮੈਂ ਤਾਂ ਕੁੜਤਾ ਪਜਾਮਾ ਪਾਉਣਾ ਬਾਈ।
ਨਹੀਂ ਨਹੀਂ ਬਾਈ, ਐਡਰੈਸ ਨਹੀਂ, ਐਡਰੈਸ ਪਤਾ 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 ਦੱਸ ਦਿੰਦੇ, ਫਿਰ ਮੈਂ ਆ ਜਾਂਦਾ ਬਾਈ। ਗਰਮੀ ਬਹੁਤ ਆ ਯਾਰ, ਮੈਂ ਵੀ ਇੱਥੇ ਖੜਾ।
ਘਰ ਕਿੱਥੇ ਆ ਮਤਲਬ?
ਹਾਂ ਹਾਂ, ਘਰ ਦਾ ਮੈਨੂੰ ਪਤਾ ਦੱਸ ਦਿੰਦੇ, ਫਿਰ ਮੈਂ ਆ ਜਾਂਦਾ ਬਾਈ।
ਉੱਥੋਂ ਐ ਕਰ ਯਾਰ ਨਾ, ਅਹ ਦੁਕਾਨ ਹੋਣੀ ਆ ਆਪਣੇ ਪਰਵਾਨੇ ਦੀ, ਉਹਨੂੰ ਪੁੱਛ ਲਈ ਬੰਦੇ ਮਾਰ ਕਾ ਘਰ।
ਪਰਵਾਨੇ ਕੀ ਦੁਕਾਨ, ਇੱਥੇ ਇੱਕ ਦੁਕਾਨ ਕੀ ਤਾਂ ਹੈਗੀ। ਹੈਲੋ ਬਾਈ, ਆ ਚਮਕੌਰ ਕਾ ਘਰ ਕਿਹੜਾ? ਹਾਂ ਹਾਂ, ਬੰਦੇ ਮਾਰ ਕਾ, ਹਾਂ ਉਹੀ ਉਹੀ ਉਹਨਾਂ ਦਾ ਘਰ ਅੱਗੇ। ਠੀਕ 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 ਆ ਬਾਈ ਜੀ, ਠੀਕ ਹੈ ਜੀ।
ਆ ਜਾ ਬਾਈ, ਆ ਜਾ, ਡਿੱਕੀ ਜਾਨਾ ਗੁਰੂਆ, ਮੈਂ ਕੰਮ ਤੇ ਵੀ ਜਾਣਾ ਯਾਰ। ਆ ਜਾ ਮੇਰਾ ਬਾਈ,
ਆ ਗਿਆ ਜੀ, ਆ ਗਿਆ ਬਾਈ।
ਆ ਜਾ। ਇੱਕ ਤਾਂ ਸਰਿਆ ਪਿਆ ਯਾਰ ਬੈਂਕ ਵਾਲਿਆਂ ਦਾ, ਸਵੇਰ ਦਾ ਤੈਨੂੰ ਗੁਰੂਆ ਫੋਨ ਕੀਤਾ, ਆਉਣ ਤੂੰ ਹੋਣ ਲੱਗਾ। ਬੰਦੇ ਨੇ ਹੋਰ ਵੀ ਯਾਰ ਬਥੇਰੇ ਕੰਮ ਕਰਨੇ ਹੁੰਦੇ ਆ, ਉਹੀ ਗੱਲ ਹੈ।
ਬਾਈ ਚਮਕੌਰ, ਜਸਕਰਨ ਧਾਲੀਵਾਲ ਬਾਈ, ਤੁਹਾਡੀ ਬੈਂਕ ਚੋਂ।
ਮੈਂ ਚਮਕੌਰ, ਮੈਂ ਹੀ ਆ।
ਹਾਂਜੀ ਬਾਈ।
ਆ ਜਾ ਗੁਰੂਆ, ਸਵੇਰ ਦਾ ਫੋਨ ਕੀਤਾ ਮੈਂ ਤੈਨੂੰ।
ਬਾਈ ਉਹ ਬਾਈ ਬਸ ਯਾਰ ਗਰਮੀ ਬਹੁਤ ਸੀ ਨਾ।
ਉਹ ਨਹੀਂ, ਗਰਮੀ ਤਾਂ ਚਲੋ ਮੰਨਦੇ ਹੈਗੀ, ਲਾ ਦੇ ਇੱਥੇ ਲਾ ਦੇ।
ਇੱਕ ਬਾਈ ਤੁਹਾਡਾ ਪਤਾ ਹੀ ਨਹੀਂ ਲੱਭਾ ਪਹਿਲਾਂ ਤਾਂ।
ਉਹ ਨਹੀਂ, ਸਾਰਾ ਪਿੰਡ ਜਾਣਦਾ ਗੁਰੂਆ। ਆ ਜਿੰਦਰਾ ਲਾ ਦੀ ਮਾੜਾ ਜਿਹਾ ਉਹਨੂੰ।
ਲਾ ਤਾਂ ਬਾਈ ਚੱਕਦਾ ਤਾਂ ਨਹੀਂ ਤੂੰ ਕੋਈ।
ਨੋ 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 ਨੋ, ਆ ਜਾ ਬਈ, ਆ ਜਾ। ਹੋ ਹੋ, ਬਹਿ ਜਾ।
ਹੋਰ ਬਾਈ ਯਾਰ ਗਰਮੀ ਬਹੁਤ ਹੈ ਜੀ, ਬਹੁਤ ਗਰਮੀ ਹੈ ਬਾਈ ਯਾਰ।
ਹੈਂ, ਗਰਮੀ ਗਰਮੀ ਨੇ ਤਾਂ ਬਾਈ ਜਾਨ ਕੱਢੀ ਪਈ ਆ, ਸਰਕਾਰਾਂ ਮਾੜੀਆਂ।
ਨਹੀਂ ਇਹ 'ਚ ਤਾਂ ਬਾਈ ਸਰਕਾਰਾਂ ਦਾ ਕੀ ਦੋਸ਼ ਹੈ,
ਆਹੋ ਸੱਚ, ਇਹਦੇ ਚ ਸਰਕਾਰਾਂ ਦਾ ਕੀ ਦੋਸ਼ ਆ।
ਪਰ ਅੱਜ ਨਾ ਪੰਜਾਹ ਡਿਗਰੀ ਟੈਂਪਰੇਚਰ ਹੋਇਆ।
ਪੰਜਾਹ ਜਿਆਦੀ ਗਰਮੀ ਮਤਲਬ।
ਹਾਂ ਬਹੁਤ ਗਰਮੀ ਹੈ ਬਾਈ ਯਾਰ।
ਹਮ, ਚੱਲ ਕੋਈ ਨੀ, ਪਾਣੀ ਦਾ ਗਲਾਸ ਲਿਆ ਫਿਰ ਇੱਕ। ਆ ਬਾ,
ਮੈਂ ਤੁਹਾਡੇ ਘਰੇ ਆਇਆ ਬਾਈ।
ਉਹ ਭੁਲੇਖਾ ਲੱਗ ਗਿਆ ਮੈਨੂੰ।
ਹਾਂ ਪਾਣੀ ਪਿਆ ਦਿੰਦੇ,
ਓ ਲੱਡੂ ਓਏ, ਜਾ ਬਾਈ ਨੂੰ ਪਾਣੀ ਦਾ ਤਾਂ ਲਿਆ ਗਲਾਸ ਇੱਕ ਯਾਰ।
ਮੈਂ ਉਹਨਾਂ ਚਿਰ ਕੱਢਾਂ ਸਮਾਨ ਆਪਣਾ ਹਨਾ ਬਾਈ।
ਹਾਂ, ਇਹ ਮੈਨੂੰ ਜਦੋਂ ਪਤਾ ਲੱਗਿਆ ਨਾ ਬਾਈ ਵੀ ਆਹ ਲੋਨ ਮਿੰਟਾਂ 'ਚ ਮਿਲ ਜਾਂਦਾ ਤੁਹਾਡੀ ਬੈਂਕ ਦਿੰਦੀ ਜਿਹੜੀ, ਮੈਂ ਉਸੇ ਵੇਲੇ ਫੋਨ ਕਰਤਾ।
ਹਾਂਜੀ ਬਾਈ, ਤਾਂ ਹੀ ਤਾਂ ਬਾਈ ਆ ਗਏ, ਨਾਲ ਦੀ ਨਾਲ ਹੀ ਆ ਗਏ ਆਪਾਂ ਤੁਹਾਡੇ ਕੋਲੇ।
ਹੋ ਜੂ ਕੰਮ ਮਤਲਬ ਆਪਣਾ।
ਹਾਂ ਹਾਂ ਹਾਂ, ਪੰਜਾਂ ਮਿੰਟਾਂ 'ਚ ਬਸ ਆਪਾਂ ਹੁਣੇ ਕਰ ਦਿੰਦੇ
ਲੈ ਤੂੰ ਦੇਵਤਾ ਬੰਦਾ, ਤੂੰ ਆਮ ਬੰਦਾ ਨਹੀਂ ਹੈਗਾ। ਮੇਰੀ ਨਾ ਬਦਦੁਆ ਤੈਨੂੰ ਵੀ ਤੂੰ ਕੰਪਾਊਂਡਰ ਬਣੇਗਾ, ਵੇਖ ਲਈ ਤੂੰ।
ਬਾਈ। ਦਵਾ ਬਦਲ ਲਾ ਆਪਦੀ, ਕੰਪਿਊਟਰ ਨਾ ਯਾਰ ਮੈਨੇਜਰ ਕਹਿ ਦੇ।
ਉਹ ਯਾਰ ਕਹਿਣਾ ਨਹੀਂ ਆਉਂਦਾ ਭਾਈ ਮੈਨੂੰ।
ਹੂੰ ਹੱਸ ਆਪਣਾ
ਫਿਲਮ ਵੀ ਚੱਲਦੀ ਇਹਦੇ 'ਚ।
ਸਾਰਾ ਕੁਝ ਹੀ ਚੱਲਦਾ ਆ, ਹੁਣੇ ਬਣਾ ਦਿੰਨੇ ਆਪਾਂ ਤੇਰਾ ਸਾਰਾ ਸਿਸਟਮ। ਥੋੜਾ ਸਾਡੇ ਮੈਨੇਜਰ ਸਾਹਿਬ ਨੇ ਉਹਦੀ ਕਹਿਤਾ ਸੀ, ਕਹਿੰਦੇ ਵੀ ਬੰਦਾ ਆਪਣਾ ਹੈਗਾ ਕੰਮ ਧੰਦੇ ਵਾਲਾ ਤੇ ਵੀ ਹਾਂ, ਤੇ ਕਹਿੰਦਾ ਬਾਈ ਜਾ ਕੇ ਤੇ ਕਹਿੰਦਾ ਬਸ ਕੰਮ ਪਹਿਲੇ ਆਧਾਰ ਤੇ ਉਹਦਾ ਕਰਿਆ ਉਹ ਬਾਈ।
ਧੰਨਵਾਦ। ਅੱਛਾ, ਵਾਹ, ਦਿਹਾੜੀ ਕਰਦਾ ਮੈਂ। ਹੂੰ ਹੂੰ ਪੁੰਨ ਲੱਗੂ, ਪੁੰਨ ਲੱਗੂ ਬਾਈ ਬਹੁਤ ਤੇਰਾ।
ਕਾਗਜ਼ ਪੱਤਰ ਬਾਈ ਪੂਰੇ ਆਪਣੇ।
ਹਾਂ
ਤੇ ਆਹ ਆਪਣਾ ਇਹ ਘਰ ਹੈ ਜਿਹੜਾ, ਇਹ ਤੁਹਾਡਾ ਆਪਦਾ?
ਨਹੀਂ, ਇਹ ਮੇਰਾ ਜਿਹੜਾ ਸਹੁਰਾ ਨਾ ਉਹ, ਹਾਂ ਨਹੀਂ ਨਹੀਂ, ਉਹਨਾਂ ਦੇ ਜਵਾਈ ਦਾ,
ਅੱਛਾ, ਸਹੁਰਾ ਸਾਹਿਬ ਦਾ। ਹਾਂਜੀ। ਅੱਛਾ, ਜਵਾਈ ਕਿੱਥੇ ਆ ਫਿਰ?
ਮੈਂ ਹੀ ਆ।
ਤੇ ਬਾਈ ਤੂੰ ਸਿੱਧਾ ਹੀ ਕਹਿ ਦੇਣਾ ਵੀ ਮੇਰਾ।
ਉਹ ਯਾਰ ਬਾਈ ਪਤਾ ਕੀ ਹੈ, ਇਹਦੇ ਨਾਲ ਇੱਜ਼ਤ ਬਣ ਜਾਂਦੀ ਸਹੁਰਿਆਂ ਦੀ, ਰੱਖਣਾ ਪੈਂਦਾ ਮਾਣ। ਹੁਣ ਤੂੰ ਵਿਆਹ ਨਹੀਂ ਨਾ, ਤੈਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ ਬਾਈ।
ਉਹ ਭਰਾਵਾ ਮੇਰੇ ਵੀ ਦੋ ਜਵਾਕ ਐ।
ਜਵਾਕ ਹੀ ਆ, ਵਿਆਹ ਤਾਂ ਨਹੀਂ ਨਾ ਹੋਇਆ ਹਜੇ, ਜਦੋਂ ਵਿਆਹ ਹੋਇਆ ਉਦੋਂ ਪਤਾ ਲੱਗ ਜੂ।
ਕਿਹੋ ਜਿਹੀਆਂ ਗੱਲਾਂ ਕਰਦਾ ਬਾਈ ਯਾਰ, ਜਵਾਕ ਕਿਹੜਾ ਮੈਂ ਡਾਊਨਲੋਡ ਕੀਤੇ ਆ?
ਚੱਲ।
ਵਿਆਹ ਹੋਇਆ ਤਾਂ ਗਾਂ ਜਵਾਕ ਹੋਏ ਆ। ਅੱਛਾ ਐਂ ਕਰ, ਆਪਣਾ ਆਧਾਰ ਕਾਰਡ ਦੇ ਮੈਨੂੰ ਆਪਦਾ ਬਾਈ, ਆਧਾਰ ਕਾਰਡ ਦੇ ਆਪਦਾ।
ਹੂੰ ਹੂੰ ਹੈਂ ਓਏ ਲੱਡੂ, ਆਧਾਰ ਕਾਰਡ ਲੈ ਕੇ ਪੁੱਤ
ਹਾਂਜੀ ਹਾਂਜੀ ਸਰ, ਮੈਂ ਉੱਥੇ ਹੀ ਬੈਠਾ ਜੀ।
ਫੜਾ ਦੇ ਬਾਈ ਨੂੰ।
ਹਾਂਜੀ ਹਾਂ, ਬਸ ਕਰ ਦਿੰਨੇ ਆ sir, don't worry don't worry sir.
Chamkaur ਘਰੇ ਬੈਠਾ ਕਾ
ਹਾਂਜੀ ਹਾਂਜੀ, ਚਮਕੌਰ ਕੇ ਘਰੇ ਬੈਠਾ ਜੀ।
ਠੇਕੇਦਾਰ ਨਾਲ ਲੱਗਾ ਮੈਂ, ਕਹਿ ਦੀ ਮਾੜਾ ਜਿਹਾ,
ਹਾਂਜੀ ਹਾਂਜੀ ਸਰ, ਜੀ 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 ਜੀ।
ਫੇਰ ਕਰ ਲਈਦੀਆਂ ਹੁੰਦੀਆਂ ਗੱਲਾਂ। ਚਾਹ ਪੀਣੀ ਬਾਈ? ਚਾਹ ਕੋਈ ਠੰਡਾ ਤੱਤਾ?
ਨਹੀਂ ਨਹੀਂ ਬਸ ਬਾਈ ਯਾਰ, ਬਸ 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 ਇੰਨਾ ਹੀ ਬਹੁਤ।
ਘਰੇ ਆਇਆ ਸਾਡੇ ਬਾਈ ਅਸੀਂ, ਮੈਂ ਬੰਦਾ ਹੋਰ ਹਿਸਾਬ ਦਾ, ਮੈਂ ਮੈਂ ਪਿੰਡ ਵਾਲਾ ਵਾਂਗੂ ਨਹੀਂ ਬਾਈ ਰੋਂਦਾ ਪਿੰਡ ਦਾ।
ਚਮਕੌਰ ਸਿੰਘ,
ਹਾਂ ਚਮਕੌਰ
ਠੀਕ ਹੈ ਜੀ, ਚਮਕੌਰ ਸਿੰਘ। ਤੇ ਫਾਦਰ ਨੇਮ ਜੀ?
ਨਹੀਂ, ਪੱਦ ਪੁੱਦ ਤਾਂ ਨਹੀਂ ਆਉਂਦਾ ਮੈਨੂੰ।
ਉਹ ਉਹ ਭਰਾਵਾ ਮੈਂ ਤੈਨੂੰ ਪਿਓ ਦਾ ਨਾਮ ਪੁੱਛਿਆ ਤੇਰੇ।
ਹਾਂ ਪਾਪੇ ਦਾ ਉੱਤੇ ਲਿਖਿਆ ਤਾਂ ਹੋਇਆ ਯਾਰ, ਹਰਨੇਕ ਆ, ਉਹ ਨੇਕਾ ਨੇਕਾ ਕਹਿੰਦੇ ਪਿੰਡ 'ਚ।
ਹਾਂ, ਭਾਪੇ ਦਾ ਨਾਮ। ਓਏ ਆਹੋ ਯਾਰ ਤੇਰੇ। ਠੀਕ ਹੈ ਠੀਕ ਹੈ।
ਹੂੰ ਉਹ ਨੇਕਾ ਛੋਟੋ ਪਿੰਡਾਂ 'ਚ ਹੁੰਦੇ ਆ ਨਾ, ਨਾਮ ਰੱਖ ਲੈਂਦੇ ਪੁੱਠੇ ਸਿੱਧੇ, ਛੋਟੇ ਨਾਮ ਰੱਖ ਲੈਂਦੇ ਆ।
ਹਰਨੇਕ
ਜਿਵੇਂ ਮੈਨੂੰ ਕੌਰਾ ਕਹਿ।
ਆ ਲਿਆ ਯਾਰ, ਆ ਲਿਆ।
ਹੈਂ ਆ ਲੈ।
ਉਹ ਭਰਾਵਾ ਜਰਦਾ ਨਹੀਂ ਕਿਹਾ ਤੈਨੂੰ ਮੈਂ ਕੀ ਯਾਰ।
ਹਾਂ ਹੋਰ ਕੀ ਮੰਗਿਆ ਸੀ?
ਉਹ ਇੱਕ ਮੈਂ ਤੈਨੂੰ ਕਹਿੰਦਾ ਸੀਗਾ ਵੀ ਇੱਕ ਆਇਡੈਂਟੀ ਪ੍ਰੂਫ ਹੋਰ ਲੱਗਣਾ, ਕੋਈ ਆਪਣਾ ਹੈਗਾ ਆਪਣਾ ਵੋਟਰ ਕਾਰਡ ਜਾਂ ਕੋਈ ਪੈਨ ਕਾਰਡ?
ਪੈਨ, ਹਾਂ ਪੈਨ ਕਾਰਡ ਹੈਗਾ ਮੇਰਾ, ਜਰਦਾ ਵੀ ਡੋਲਤਾ।
ਪੈਨ ਕਾਰਡ ਹਾਂ, ਉਹ ਮੰਗਵਾ।
ਓਏ ਮਿੱਠੂ, ਮਿੱਠੂ ਓਏ, ਓ ਲੱਡੂ ਓਏ, ਓ ਪੈਨ ਕਾਰਡ ਵੀ ਲਿਆ ਪੁੱਤ ਓਏ।
ਪਤੰਦਰ ਕੋਲ ਹੀ ਰੱਖੀ ਬੈਠਾ, ਪਟਕ ਦੇ ਲੈ ਕੇ ਆਇਦਾ। ਸਿਆਣਾ ਮੁੰਡਾ ਇਹ।
ਤੁਹਾਡੇ ਤੇ ਹੀ ਗਿਆ ਬਾਈ।
ਹਾਂ ਨਹੀਂ, ਮੈਂ ਥੋੜਾ ਜ਼ਿਆਦਾ ਸਿਆਣਾ ਬਾਈ।
ਬਸ ਆਪਣਾ ਬਾਈ ਦੋ ਮਿੰਟਾਂ 'ਚ ਹੋ ਜਾਣਾ ਤੇਰਾ ਕੰਮ ਇਧਰੋਂ।
ਕਰਦੇ ਬਾਈ, ਕਰਦੇ ਯਾਰ ਖਿੱਚ ਕੇ ਨਾ, ਪੁੰਨ ਲੱਗੂ ਤੈਨੂੰ।
ਹਾਂ
ਹਾਂ ਮੈਂ ਤਾਂ ਹਾਂ ਮੈਂ
ਧੰਨਵਾਦ ਬਾਈ ਯਾਰ, ਤੇਰੇ ਕਰਕੇ ਪ੍ਰਮੋਸ਼ਨ ਹੋ ਜਾਣੀ ਹੈ ਬਾਈ ਮੇਰੀ।
ਲੈ ਮੈਂ ਤੈਨੂੰ ਦੱਸਿਆ ਤਾਂ ਸੀ, ਅਸੀਂ ਹੈਗੇ ਗਰੀਬ ਬੰਦੇ, ਠੀਕ ਆ ਨਾ, ਤੇ ਜਿਹੜੀ ਸਾਡੇ ਮੂੰਹ ਚੋਂ
ਹਾਂ ਲੈ ਬਾਈ ਮੁਬਾਰਕਾਂ,
ਲੈ ਕਾਹਦੀਆਂ
ਕੰਮ ਹੋ ਗਿਆ ਤੁਹਾਡਾ।
ਲੈ ਸੱਚੀ ਹੋ ਗਿਆ।
ਬਸ ਤੈਨੂੰ ਕਹੀ ਪੰਜ ਮਿੰਟ ਲੱਗਣੇ ਆ।
ਲੈ ਬੜੀ ਯਾਰ ਛੇਤੀ ਮਾਰੀ ਹਿੰਮਤ ਹੈ, ਮੰਨ ਗਏ ਵੀ ਬੈਂਕ ਨੂੰ ਹੈ।
ਹੋਰ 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 ਲੈ ਤੇਰਾ ਹੋ ਗਿਆ ਬਾਈ ਲੋਨ ਅਪਰੂਵ।
ਲੈ
ਤੇ ਹੁਣ ਮੈਨੂੰ ਇਹ ਦੱਸ ਵੀ ਆਪਾਂ ਰਕਮ ਦੱਸ ਵੀ ਕਿੰਨੀ, ਪੰਜ ਲੱਖ ਕਿ ਦਸ ਲੱਖ ਲੈਣੀ ਹੈ?
ਤੂੰ ਭਰ ਦੇ
ਇੱਕ ਮਿੰਟ ਬਾਈ,
ਭਰ ਦੇ ਭਰ ਦੇ
ਆ ਕਿੰਨੀ ਭਰਾਂ ਬਾਈ?
ਭਰ ਦੇ ਸੱਤਰ ਭਰ ਦੇ।
ਸੱਤਰ ਲੱਖ।
ਨਹੀਂ ਸੱਤਰ,
ਅੱਛਾ ਸੱਤਰ ਹਜ਼ਾਰ।
ਉਹ ਨਹੀਂ ਯਾਰ ਕੱਲੇ ਸੱਤਰ
ਹਾਂਜੀ ਸੱਤਰ ਸੱਤਰ
ਸੱਤਰ ਕੱਲੇ ਸੱਤਰ ਰੁਪਈਏ।
ਨਹੀਂ ਸੱਤਰ ਰੁਪਈਏ,
ਹਾਂ
ਕੱਲੇ ਸੱਤਰ ਰੁਪਈਏ?
ਸੱਤਰ।
ਯਾਰ ਕਿਹੋ ਜਿਹਾ ਬੰਦਾ ਤੂੰ, ਸੌ ਕਿਲੋਮੀਟਰ ਤੋਂ ਮੈਂ ਚੱਲ ਕੇ ਆਇਆ, ਦੋ ਸੌ ਦਾ ਮੈਂ ਤੇਲ ਫੂਕਤਾ, ਤੇ ਤੂੰ ਕਹਿਣਾ ਸੱਤਰ ਰੁਪਈਆਂ ਦਾ ਲੋਨ ਕਰਾਉਣਾ ਤੂੰ।
ਉਹ ਯਾਰ ਮੈਂ ਦੱਸਦਾ ਬਾਈ ਗੱਲ ਯਾਰ, ਮੇਰੇ ਕੋਲ ਅੱਜ ਪਊਆ ਲਾਉਣਾ ਸੀ, ਪੈਸੇ ਹੈ ਨਹੀਂ ਸੀਗੇ, ਤੇ ਮੈਂ ਕਿਹਾ ਚੱਲ ਜੇ ਤੁਹਾਡੀ ਬੈਂਕ ਮੈਨੂੰ ਸਹੂਲਤ ਦਿੰਦੀ ਆ ਤਾਂ ਕਰਵਾ ਲਈਏ ਸੱਤਰਾਂ ਦਾ ਲੋਨ।
ਉਹ ਗੁਰੂਆ ਜੇ ਸੱਤਰ ਰੁਪਈਏ ਸੀ ਤੂੰ ਇੱਥੋਂ ਆਂਢ ਗੁਆਂਢ ਤੋਂ ਫੜ ਲੈਂਦਾ, ਮੈਨੂੰ ਫੋਨ ਕਰਕੇ ਮੈਨੂੰ ਕਹਿ ਹੀ ਦਿੰਦਾ ਵੀ ਬਾਈ ਮੈਨੂੰ ਸੱਤਰ ਰੁਪਈਏ ਚਾਹੀਦੇ ਆ, ਮੈਂ ਤੈਨੂੰ ਗੂਗਲ ਪੇ ਕਰ ਦਿੰਦਾ ਯਾਰ।
ਯਾਰ ਯਾਰ ਕਿੱਥੋਂ ਫੜ ਲੈਂਦਾ, ਅਸੀਂ ਕੋਈ ਐਵੇਂ ਨਹੀਂ ਤੁਰੇ ਫਿਰਦੇ, ਸਾਡੀ ਨਹੀਂ ਆਦਤ ਹੈਗੀ। ਜਦੋਂ ਜਦੋਂ ਮੈਂ ਸੱਤਰ ਰੁਪਈਏ ਤੇਰੇ ਤੋਂ ਲੋਨ ਕਰਵਾਇਆ ਤਾਂ ਮੈਂ ਦੇ ਦੂੰਗਾ। ਮੈਂ ਅੱਜ ਹੈ ਨਹੀਂ, ਦਿਹਾੜੀ ਨਹੀਂ ਲੱਗੀ ਅੱਜ, ਤੇ ਮੈਂ ਕਿਹਾ ਚੱਲ ਪੈਗ ਲਾ ਲਾਂਗੇ ਅੱਜ ਮੈਂ, ਤੇ ਗੱਲ ਪੈਣ।
ਯਾਰ ਤੂੰ ਤਾਂ ਮੇਰੇ ਗਲ ਪੈਣਾ। ਉਹ ਭਰਾਵਾ, ਉਹ ਭਰਾਵਾ ਮੇਰਾ ਨੁਕਸਾਨ ਹੋ ਜਾਣਾ, ਉਹ ਕਿੱਥੇ ਮੈਨੂੰ ਪ੍ਰਮੋਸ਼ਨ ਮਿਲਣੀ ਸੀ ਤੇ ਮੈਨੂੰ ਲੱਗਦਾ ਤੂੰ ਮੈਨੂੰ ਬੈਂਕ ਚੋਂ ਕਢਾਏਗਾ।
ਅੱਛਾ ਤੁਸੀਂ ਤਾਂ ਲੁੱਟਣ ਤੇ ਫਿਰਦੇ ਹੁਣ।
ਉਹ ਮੈਨੂੰ ਚਾਰ ਪੈ ਮਤਲਬ ਬਣ ਜਾਣੇ ਸੀਗੇ, ਸਾਨੂੰ ਵੀ ਇਨਸੈਂਟਿਵ ਹੁੰਦਾ।
ਅੱਛਾ ਹਾਂ ਗੱਲ ਹੈ, ਠੱਗੀਆਂ ਮਾਰਦੇ ਤੁਸੀਂ, ਪੈਸੇ ਭਾਲਦੇ।
ਉਹ ਭਰਾਵਾ
ਤੂੰ ਕਿਸ਼ਤ ਬੋਲ, ਮੈਂ ਕਿਸ਼ਤ ਦੇ ਦੂੰਗਾ।
ਹੱਦ ਹੋ ਗਈ ਯਾਰ ਤੇਰੇ ਵਾਲੀ,
ਹੱਦ ਤੇਰੀ ਹੋਈ ਪਈ ਐ, ਮੈਂ ਤੇਰੇ ਤੇ ਹੈਰਾਨ ਆ ਯਾਰ।
ਕਮਾਲ ਹੋ ਗਈ ਯਾਰ।
ਮੂੰਹ ਤੇ ਰਹਿ ਜਿਵੇਂ ਕੁੱਜਾ ਕੁੱਜਾ ਮਾਰਿਆ ਹੁੰਦਾ, ਗੱਲਾਂ ਤੂੰ ਕਰਦਾ ਲੱਖਾਂ ਦੀਆਂ। ਹੁਣ ਕਿੱਥੋਂ ਕਿੱਥੋਂ ਮੋੜੂੰਗਾ ਮੈਂ?
ਉਹ ਮੇਰਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਬਾਈ ਯਾਰ, ਲੱਖ ਰੁਪਏ ਦੇ ਤਾਂ ਕਰਾ ਘੱਟੋ ਘੱਟ।
ਆਹੋ ਕਿਸ਼ਤਾਂ ਪਰ ਗਏ ਅਸੀਂ, ਹੈਂ, ਮੁੜ ਕੇ ਤੂੰ ਸਾਡਾ ਮਕਾਨ ਜ਼ਬਤ ਕਰ ਲੈ, ਬੱਲੇ ਉਹ ਤੇਰੇ।
ਉਹ ਭਰਾਵਾ, ਮੈਂ ਤੇਰੇ ਮਕਾਨ ਤੋਂ ਕੀ ਕਰਾਉਣਾ ਹੈ? ਮੇਰਾ ਵਧੀਆ ਮਕਾਨ ਹੈਗਾ।
ਫਿਰ ਤੇਰਾ ਕੀ ਜਾਂਦਾ, ਬੈਂਕ ਦਿੰਦੀ ਆ ਨਾ, ਦੇ ਕਰ ਸੱਤਰਾਂ ਦਾ।
ਉਹ ਭਰਾਵਾ, ਤੂੰ ਐਂ ਕਰ, ਤੂੰ ਐਂ ਕਰ, ਆ ਨਾ ਮੈਂ ਤੈਨੂੰ ਸੱਤਰ ਰੁਪਈਏ ਦਿੰਨਾ, ਆ ਲੈ
ਹਾਂ। ਉਹ ਮੈਂ ਨਹੀਂ ਲੈਂਦਾ ਭਰਾਵਾ, ਮੈਂ ਨਹੀਂ ਲੈਂਦਾ, ਤੂੰ ਲੋਨ ਕਰ,
ਆ ਲੈ ਆ ਲੈ ਆ ਲੈ ਭਰਾਵਾ, ਸੌ ਰੁਪਈਏ ਫੜ ਲਾ, ਆ ਲੈ ਲਾ।
ਤੂੰ ਲੋਨ ਕਰ, ਲੋਨ ਕਰ, ਲੋਨ ਕਰ, ਲੋਨ ਕਰ।
ਆ ਲੋਨ ਕਰ ਕੀ ਯਾਰ, ਕਮਾਲ ਕਰਦਾ ਤੂੰ।
ਆ ਸੱਤਰਾਂ ਦਾ ਲੋਨ
ਸੱਤਰ ਰੁਪਈਏ ਦੇ ਪਿੱਛੇ ਮੇਰੀ ਤੂੰ ਭਕਾਈ ਕਰਾਈ ਯਾਰ, ਪੰਜਾਹ ਡਿਗਰੀ ਟੈਂਪਰੇਚਰ ਹੋਇਆ ਪਿਆ ਯਾਰ,
ਮੈਂ ਕੀਤਾ, ਪੱਖਾ ਲਵਾ ਲਾ ਤੇ ਸਿਰ ਤੇ ਹੈਲੀਕਾਪਟਰ ਬਣ ਜਾ, ਗੱਲਾਂ ਵੇਖ
ਹੱਦ ਹੋ ਗਈ ਯਾਰ। ਕਿਹੋ ਜਿਹਾ ਤੇਰਾ ਗਰੀਬਾਂ ਦੇ ਲਲੇਰ ਵਰਗਾ ਮੂੰਹ ਹੈ, ਉਹੋ ਜਿਹੀ ਤੂੰ ਗੱਲ ਕਰੀ ਜਾਂਦਾ।
ਯਾਰ। ਤੂੰ ਲੋਨ ਕਰ ਸੱਤਰਾਂ ਦਾ ਬਸ।
ਉਹ ਸੱਤਰਾਂ ਦਾ, ਓਏ ਓਏ, ਉਹ ਤੈਨੂੰ ਸੱਤਰਾਂ ਦਾ ਤੈਨੂੰ ਕਿੱਧਰੋਂ ਲੋਨ ਕਰ ਦਿਆਂ ਮੈਂ? ਤੂੰ ਮੇਰਾ ਵੀ ਕੰਮ ਖਰਾਬ ਕਰਤਾ ਯਾਰ। ਘਰ ਸੱਤਰਾਂ ਦਾ ਲੋਨ, ਸੱਤਰਾਂ ਦੇ ਲੋਨ ਰੁਪਈਏ, ਸੱਤਰਾਂ ਦੇ ਲੋਨ ਪਿੱਛੇ ਮੈਨੂੰ ਤੂੰ ਯਾਰ ਇੰਨੀ ਦੂਰ ਭਕਾਇਆ ਯਾਰ। ਤੇਰੇ ਮੈਂ ਜੋਬਾਂ ਤੇ ਮਾਰਨੀ ਆ ਤੇਰੇ ਮੈਂ।
ਸੱਤਰ ਰੁਪਏ ਥੋੜੇ ਨਹੀਂ ਹੁੰਦੇ ਵੀਰੇ, ਪਊਆ ਆ ਜਾਂਦਾ ਇੱਕ।
ਤੁਹਾਡੀ ਸੋਚ ਪਊਆਂ ਤੇ ਹੀ ਐ, ਅੱਗੇ ਨਾ ਵਧਿਓ, ਨਾ ਵਧਣ ਦਿਓ ਮੇਰੇ ਵਰਗੇ ਨੂੰ।
ਉਹ ਨਹੀਂ, ਠੱਗ ਹੈਗੇ ਤੁਸੀਂ, ਸਰਕਾਰਾਂ ਮਾੜੀਆਂ ਹੁਣ।
ਹੁਣ ਤਾਂ ਤੈਨੂੰ ਠੱਗ ਲੱਗਣੀ ਐ। ਅਸੀਂ ਸਰਕਾਰਾਂ ਦਾ ਕਾਹਦਾ ਦੋਸ਼ ਹੋਏ?
ਆਹੋ
ਸਰਕਾਰਾਂ ਸਰਕਾਰਾਂ ਦਾ ਕਾਹਦਾ ਦੋਸ਼ ਹੈ? ਹੈ ਸਰਕਾਰਾਂ ਦਾ ਦੋਸ਼ ਹੈ
ਆਹ, ਫਿਰ ਸੱਤਰ ਰੁਪਏ ਦਾ ਲੋਨ।
ਦਾਰੂ ਆਪ ਪੀਣੀ ਤੇ ਉੱਤੋਂ ਬੈਂਕਾਂ ਤੁਹਾਨੂੰ ਦਾਰੂ ਪੀਣ ਵਾਸਤੇ ਲੋਨ ਦੇਣ। ਸ਼ਾਬਾਸ਼ ਏ ਤੁਹਾਡੇ, ਸ਼ਾਬਾਸ਼ ਏ ਤੁਹਾਡੇ। ਗਾਂਹ ਨੂੰ ਮੈਨੂੰ ਫੋਨ ਕੀਤਾ ਨਾ ਤਾਂ ਤੇਰੇ ਮੈਂ ਘਰੇ ਆ ਕੇ ਕੁੱਟ ਕੇ ਜਾਊਂ ਦੁਬਾਰਾ ਫੇਰ। ਗੱਲਾਂ ਮਾਰਦਾ ਇਹ
ਉਹ ਕਿਸ਼ਤਾਂ ਜ਼ਿਆਦੀਆਂ ਬੰਨਦੀ ਭਾਵੇਂ।
ਹੈ ਹੈ
ਅਬਾ ਕੁਛ ਨਹੀਂ, ਕੁਛ ਨੀ।
ਸਾਰਾ ਦਿਨ ਖਰਾਬ ਕਰਤਾ ਅੱਜ ਮੇਰਾ ਇਹਨੇ।